ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਸੱਜਣ ਕੋਲ ਇੱਕ ਲੋੜਵੰਦ ਬੰਦਾ ਆਇਆ। ਉਹ ਕਹਿਣ ਲੱਗਾ, ਭਾਈ ਸਾਹਿਬ ਜੀ, ਕਿਰਪਾ ਕਰੋ, ਮੇਰੀ ਸਹਾਇਤਾ ਕਰੋ, ਮੇਰੇ ਕੋਲ ਭੋਜਨ ਬਿਲਕੁਲ ਨਹੀਂ ਹੈ, ਮੇਰੇ ਕੋਲ ਵਸਤਰ ਵੀ ਹੈ ਨਹੀਂ ਤਨ, ਮੈਂ ਬੜਾ ਗਰੀਬ ਬੰਦਾ ਹਾਂ। ਤੇ ਉਹ ਸੱਜਣ ਬੜਾ ਸਮਝਦਾਰ ਤੇ ਸਿਆਣਾ ਸੀ, ਉਹ ਹਰ ਲੋੜਵੰਦ ਦੀ ਬੜੀ ਸਹਾਇਤਾ ਕਰਦਾ ਸੀ। ਉਹਨੇ ਕਿਹਾ ਵੀ ਮੈਂ ਤੁਹਾਨੂੰ ਭੋਜਨ ਨਹੀਂ ਦੇ ਸਕਦਾ, ਨਾ ਹੀ ਮੈਂ ਤੁਹਾਨੂੰ ਵਸਤਰ ਦੇ ਸਕਦਾ। ਹਾਂ, ਇੱਕ ਗੱਲ ਜ਼ਰੂਰ ਹੈ, ਮੈਂ ਤੇਰੀ ਸਹਾਇਤਾ ਜ਼ਰੂਰ ਕਰ ਸਕਦਾ। ਤੇ ਮੰਗਣ ਵਾਲੇ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ। ਕਹਿਣ ਲੱਗੇ, ਜੀ ਕੀ ਫਿਰ ਮੇਰੀ ਸਹਾਇਤਾ ਕੀ ਕਰ ਸਕਦੇ, ਜਦੋਂ ਮੈਨੂੰ ਭੋਜਨ ਨਹੀਂ ਦੇ ਸਕਦੇ, ਮੈਨੂੰ ਵਸਤਰ ਨਹੀਂ ਦੇ ਸਕਦੇ? ਉਹ ਸੱਜਣ ਕਹਿਣ ਲੱਗਾ ਵੀ ਤੂੰ ਕੰਮ ਕੀ ਜਾਣਦਾ? ਉਹ ਕਹਿਣ ਲੱਗਾ, ਜੀ ਮੈਂ ਕੰਮ, ਮੇਰੇ ਕੋਲ ਆਟੋ ਹੁੰਦਾ ਸੀ, ਬੜਾ ਬੜਾ ਮੇਰਾ ਬੜਾ ਵਧੀਆ ਕਾਰਜ ਚੱਲਦਾ ਸੀ। ਮੈਂ ਆਪਣੀ ਲੜਕੀ ਦਾ ਵਿਆਹ ਕੀਤਾ, ਅੱਗੇ ਬੰਦੇ ਚੰਗੇ ਨਹੀਂ ਜੇ ਟੱਕਰੇ, ਸਾਰਾ ਕੁਛ ਵਿਕ ਗਿਆ, ਅੱਜ ਮੈਂ ਮੰਗਣ ਦੇ ਯੋਗ ਹੋ ਗਿਆ, ਮੇਰੇ ਕੋਲ ਹੁਣ ਕੁਛ ਨਹੀਂ ਹੈਗਾ। ਤੇ ਉਹ ਸੱਜਣ ਨੇ ਕਿਹਾ, ਕਹਿੰਦਾ ਵੀ ਇਸ ਤਰ੍ਹਾਂ ਕਰ ਸਕਦਾ ਮੈਂ, ਮੇਰੇ ਕੋਲ ਦਸਵੰਧ ਪਿਆ ਕਾਫੀ ਇਕੱਠਾ ਹੋਇਆ, ਤੇ ਮੈਂ ਉਹਦੀ ਡਾਊਨ ਪੇਮੈਂਟ ਦੇ ਕੇ ਤੁਹਾਨੂੰ ਆਟੋ ਲੈ ਦਿੰਦਾ, ਪਰ ਇੱਕ ਸ਼ਰਤ ਹੈ, ਤੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਅੱਗੇ ਲੋੜਵੰਦਾਂ ਵਿੱਚ ਵੰਡਾਉਣਾ ਹੈ। ਇਹ ਸੁਣ ਕੇ ਮੰਗਣ ਵਾਲੇ ਸੱਜਣ ਨੂੰ ਬੜਾ ਹੌਸਲਾ ਮਿਲਿਆ, ਬੜਾ ਪ੍ਰਸੰਨ ਹੋਇਆ। ਉਹ ਸੱਜਣ ਨੇ ਉਹਨੂੰ ਡਾਊਨ ਪੇਮੈਂਟ ਦੇ ਉੱਪਰ ਆਟੋ ਲੈ ਦਿੱਤਾ। ਉਹਨੇ ਬੜਾ ਵਧੀਆ ਕੰਮ ਸ਼ੁਰੂ ਕਰ ਲਿੱਤਾ, ਕਿਸ਼ਤਾਂ ਭਰਨੀਆਂ ਸ਼ੁਰੂ ਕੀਤੀਆਂ, ਦਸਵੰਧ ਕੱਢਣਾ ਸ਼ੁਰੂ ਕੀਤਾ। ਹੁਣ ਉਹਨੂੰ ਕਿਸੇ ਤੋਂ ਵਸਤਰ ਅਤੇ ਭੋਜਨ ਮੰਗਣ ਦੀ ਲੋੜ ਨਹੀਂ ਸੀ, ਕਿਉਂਕਿ ਉਹ ਇੱਕ ਸੱਜਣ ਗੁਰਸਿੱਖ ਦੀ ਮਿਹਨਤ ਸਦਕਾ, ਉੱਚੀ ਤੇ ਸੁੱਚੀ ਸੋਚ ਸਦਕਾ ਆਪ ਕਮਾਉਣ ਦੇ ਯੋਗ ਹੋ ਗਿਆ ਸੀ। ਸੋ ਅਸੀਂ ਆਪਣੇ ਦਸਵੰਧ ਨੂੰ ਇਸ ਤਰ੍ਹਾਂ ਵੀ ਸਫਲ ਕਰ ਸਕਦੇ ਹਾਂ ਤਾਂ ਕਿ ਕਿਸੇ ਦਾ ਜੀਵਨ ਬਦਲ ਜਾਵੇ। ਗੁਰੂ ਸਾਹਿਬ ਦਾ ਸਾਨੂੰ ਇਹੀ ਸੰਦੇਸ਼ ਹੈ। ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।